ਸਤਿ ਸ਼੍ਰੀ ਅਕਾਲ ਦੋਸਤੋ ਕਰਮਾਂ ਦਾ ਫਲ ਸਾਨੂੰ ਜੋ ਮਿਲਦਾ ਸਾਡੇ ਕੀਤੇ ਕਰਮਾਂ ਦਾ ਹੀ ਫਲ ਮਿਲਦਾ ਇੱਕ ਪਿੰਡ ਵਿੱਚ ਦੋ ਬੱਚੇ ਪੈਦਾ ਹੋਏ ਦੋਵਾਂ ਦੀ ਪਿੱਠ ਜੁੜੀ ਹੋਈ ਸੀ ਜਦੋਂ ਮਾਪਿਆਂ ਨੇ ਦੇਖਿਆ ਤੇ ਬਹੁਤ ਦੁਖੀ ਹੋਏ ਤੇ ਨਾ ਤੇ ਉਹਨਾਂ ਸਮਿਆਂ ਵਿੱਚ ਕੋਈ ਚੰਗਾ ਇਲਾਜ ਸੀ ਜਿਸ ਨਾਲ ਦੋਵੇਂ ਵੱਖ ਹੋ ਜਾਣ ਬਸ ਲੋਕ ਹਕੀਮਾਂ ਤੱਕ ਹੀ ਸੀਮਤ ਸਨ ਖੈਰ ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ ਦੋਵੇਂ ਬੱਚੇ ਜਵਾਨ ਹੁੰਦੇ ਗਏ ਦੋਵਾਂ ਲਈ ਮੁਸੀਬਤਾਂ ਵਧਦੀਆਂ ਗਈਆਂ ਜੇ ਇੱਕ ਨੇ ਕਿਸੇ ਪਾਸੇ ਜਾਣਾ ਹੁੰਦਾ ਦੂਸਰੇ ਨੂੰ ਨਾਲ ਹੀ ਜਾਣਾ ਪੈਂਦਾ ਸੀ ਇੱਕ ਭਰਾ ਨੂੰ ਰੱਬ ਤੇ ਭਰੋਸਾ ਸੀ ਤੇ ਦੂਸਰਾ ਬਿਲਕੁਲ ਨਾਸਤਿਕ ਆਪਣੇ ਕੋਲ ਰੱਬ ਦੀ ਗੱਲ ਕਰਨੀ ਵੀ ਚੰਗੀ ਨਹੀਂ ਸਮਝਦਾ ਸੀ ਹਮੇਸ਼ਾ ਰੱਬ ਨੂੰ ਕੋਸਦਾ ਰਹਿੰਦਾ ਤੂੰ ਚੰਗਾ ਨਹੀਂ ਕੀਤਾ ਮੇਰੇ ਨਾਲ ਇਸ ਲਈ ਮੈਂ ਕੋਈ ਸਬੰਧ ਨਹੀਂ ਰੱਖਣਾ ਤੇਰੀ ਨਾਲ ਪਰ ਦੂਜਾ ਭਰਾ ਰੱਬ ਨੂੰ ਮੰਨਦਾ ਸੀ ਤੇ ਦੂਸਰੇ ਨੂੰ ਕਹਿੰਦਾ ਹੁੰਦਾ ਸੀ ਅਸੀਂ ਕੋਈ ਮਾੜੇ ਕਰਮ ਕੀਤੇ ਹੋਣਗੇ ਜੋ ਸਾਨੂੰ ਇਹ ਸਜ਼ਾ ਮਿਲੀ ਹੈ ਰੱਬ ਕਿਸੇ ਨਾਲ ਮਾੜਾ ਨਹੀਂ ਕਰਦਾ ਸਾਨੂੰ ਸਾਡੀ ਕੀਤੀ ਦਾ ਫਲ ਹੀ ਮਿਲਦਾ ਹੈ ਰੱਬ ਜੋ ਕਰਦਾ ਚੰਗਾ ਹੀ ਕਰਦਾ ਹੈ ਨਦੈ ਦੋਸ ਨਾ ਦੇਉ ਕਿਸੈ ਦੋਸ ਕਰਮਾਂ ਆਪਣੇਆ ਜੋ ਮੈਂ ਕੀਆ ਸੋ ਮੈਂ ਪਾਇਆ ਦੂਸਰਾਂ ਦੀ ਜੈ ਅਵਰ ਜਨਾ ਰੱਬ ਨੂੰ ਮਾੜਾ ਬੋਲ ਬੋਲ ਕੇ ਹੋਰ ਭਾਰ ਆਪਣੇ ਸਿਰ ਉੱਤੇ ਨਾ ਝਾੜੀ ਜਾ ਜਿਹੜਾ ਭਰਾ ਨਾਸਤਿਕ ਸੀ ਉਹ ਕਹਿਣ ਲੱਗਾ ਅਸੀਂ ਇੱਕ ਨੇ ਕਿਸੇ ਕੰਮ ਜਾਣਾ ਹੁੰਦਾ ਦੂਸਰੇ ਨੂੰ ਵੀ ਨਾਲ ਹੀ ਜਾਣਾ ਪੈਂਦਾ ਕਿੰਨਾ ਨਰਕ ਭੋਗ ਰਹੇ ਹਾਂ ਅਸੀਂ ਓਵੇਂ ਇਸ ਤੋਂ ਵੱਧ ਰੱਬ ਸਾਡਾ ਕੀ ਮਾੜਾ ਕਰ ਸਕਦਾ ਪਰ ਦੂਸਰਾ ਭਰਾ ਜੋ ਰੱਬ ਤੇ ਵਿਸ਼ਵਾਸ ਰੱਖਦਾ ਸੀ ਉਹ ਕਹਿੰਦਾ ਨਹੀਂ ਵੀਰ ਉਸ ਰੱਬ ਤੋਂ ਹਮੇਸ਼ਾ ਡਰਦੇ ਰਹਿਣਾ ਚਾਹੀਦਾ ਉਹ ਕੁਝ ਵੀ ਕਰ ਸਕਦਾ ਹੈ ਉਸਦੇ ਹੁਕਮ ਵਿੱਚ ਰਹਿ ਕੇ ਉਸ ਦੀ ਵਡਿਆਈ ਕਰਨੀ ਚਾਹੀਦੀ ਆ ਉਹ ਸਾਰਿਆਂ ਦਾ ਧਿਆਨ ਰੱਖਦਾ ਹੈ ਨਾਸਤਿਕ ਭਰਾ ਕਹਿਣ ਲੱਗਾ ਚੱਲ ਮੈਂ ਤੇ ਨਹੀਂ ਤੂੰ ਤੇ ਰੱਬ ਨੂੰ ਮੰਨਦਾ ਤੈਨੂੰ ਉਸਨੇ ਕੀ ਸੁੱਖ ਦੇ ਦਿੱਤਾ ਮੈਂ ਇਹੋ ਜੇ ਰੱਬ ਨੂੰ ਨਹੀਂ ਮੰਨਦਾ ਉਸਨੇ ਜੋ ਕਰਨਾ ਕਰ ਲਵੇ ਇਸ ਤੋਂ ਵੱਧ ਕੇ ਹੁਣ ਹੋਰ ਕੀ ਕਰ ਸਕਦਾ ਇਹ ਕਹਿ ਕੇ ਉਸਨੇ ਪਰਮਾਤਮਾ ਨੂੰ ਬਹੁਤ ਕਬੂਲ ਬੋਲੇ ਕੁਝ ਸਮਾਂ ਗੁਜ਼ਰਿਆ ਜਿਹੜਾ ਭਰਾ ਰੱਬ ਨੂੰ ਮੰਨਦਾ ਸੀ ਉਹ ਇੱਕ ਦਿਨ ਅਚਾਨਕ ਹੀ ਮਰ ਗਿਆ ਜਿਵੇਂ ਰੱਬ ਨੇ ਉਸ ਨੂੰ ਇਸ ਸਜ਼ਾ ਤੋਂ ਮੁਕਤ ਕਰ ਦਿੱਤਾ ਹੋਵੇ ਹੁਣ ਉਸ ਨਾਸਤਿਕ ਭਰਾ ਵਾਸਤੇ ਬਹੁਤ ਮਾੜੇ ਹਾਲਾਤ ਪੈਦਾ ਹੋ ਗਏ ਉਹ ਜਿੱਧਰ ਨੂੰ ਵੀ ਜਾਵੇ ਦੂਸਰੇ ਭਰਾ ਦੀ লাশ ਨੂੰ ਵੀ ਤੂ ਦਾ ਫਿਰੇ ਹੌਲੀ ਹੌਲੀ ਉਸ ਦੀ লাশ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਗਈ ਉਸ ਨਾਸਤਿਕ ਦੇ ਐਨੇ ਮਾੜੇ ਹਾਲਾਤ ਹੋ ਗਏ ਕੋਈ ਉਸ ਦੇ ਕੋਲ ਵੀ ਨਾ ਆਵੇ ਉਸ ਦਾ ਆਪਣਾ ਜਿਉਣਾ ਵੀ ਮੁਸ਼ਕਿਲ ਹੋ ਗਿਆ ਫਿਰ ਉਸ ਨੂੰ ਆਪਣੇ ਭਰਾ ਦੀਆਂ ਕਈਆਂ ਗੱਲਾਂ ਯਾਦ ਆਉਣ ਲੱਗੀਆਂ ਸਾਨੂੰ ਜੋ ਮਿਲਦਾ ਆਪਣੇ ਕਰਮਾਂ ਦਾ ਹੀ ਮਿਲਦਾ ਰੱਬ ਨੂੰ ਦੋਸ਼ ਦੇਣਾ ਆਪਣੇ ਸਿਰ ਹੋਰ ਭਾਰ ਚੜਾਈ ਜਾਣਾ ਹੈ ਇਸ ਲਈ ਰੱਬ ਦੇ ਹੁਕਮ ਵਿੱਚ ਰਹਿ ਕੇ ਉਸ ਦਾ ਸਿਮਰਨ ਕਰੋ ਤੇ ਆਪਣੇ ਕੀਤੇ ਮਾੜੇ ਕਰਮਾਂ ਦੀਆਂ ਉਸ ਤੋਂ ਮੁਆਫੀਆਂ ਮੰਗਦੇ ਰਹੋ ਇਹ ਸੋਚ ਕੇ ਉਸ ਦੀਆਂ ਪੁੱਭਾਂ ਨਿਕਲ ਗਈਆਂ ਹੱਥ ਜੁੜ ਗਏ हे ਸਰਬ ਵਿਆਪਕ ਸਰਬ ਸ਼ਕਤੀਮਾਨ ਮੇਰੇ ਵੀ ਗੁਨਾਹ ਬਖਸ਼ ਲੈ ਮੈਨੂੰ ਵੀ ਇਸ ਨਰਕ ਭਰੀ ਜ਼ਿੰਦਗੀ ਤੋਂ ਮੁਕਤੀ ਦਿਵਾ ਦੇ ਗੋਡਿਆਂ ਭਾਰ ਹੋ ਕੇ ਅਰਦਾਸ ਕਰਦਿਆਂ ਸਿਰ ਉਸ ਦੇ ਚਰਨਾਂ ਵਿੱਚ ਝੁਕਦਿਆਂ ਧਰਤੀ ਤੇ ਮੱਥਾ ਲੱਗ ਗਿਆ ਅਰਦਾਸ ਦਿਲ ਤੋਂ ਨਿਕਲੀ ਸੀ ਅਕਾਲ ਪੁਰਖ ਨੇ ਵੀ ਉਸ ਨੂੰ ਉਸ ਨਰਕ ਭਰੀ ਜ਼ਿੰਦਗੀ ਵਿੱਚੋਂ ਕੱਢ ਕੇ ਮੁਕਤ ਕਰ ਦਿੱਤਾ ਸ਼ਿਕਿਆ ਸਾਨੂੰ ਉਸ ਰੱਬ ਤੇ ਭਰੋਸਾ ਰੱਖਣਾ ਚਾਹੀਦਾ ਹੈ। ਉਸ ਵਾਹਿਗੁਰੂ ਨੂੰ ਹਮੇਸ਼ਾ ਦੁੱਖ ਵਿਸ ਯਾਦ ਕਰਦੇ ਰਹਿਣਾ ਚਾਹੀਦਾ। ਸਾਨੂੰ ਜੋ ਮਿਲ ਰਿਹਾ ਸਾਡੇ ਕੀਤੇ ਕਰਮਾਂ ਦਾ ਹੀ ਫਲ ਮਿਲ ਰਿਹਾ। ਵਾਹਿਗੁਰੂ ਕਿਸੇ ਦਾ ਮਾੜਾ ਨਹੀਂ ਕਰਦਾ। ਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਹਨ ਦਦਿਆ ਦੋਸਨਾ ਦੇਉ ਕਿਸੈ ਦੋਸ਼ ਕਰਮਾ ਆਪਣੇਆ ਜੋ ਮੈਂ ਕੀਆ ਸੋ ਮੈਂ ਪਾਇਆ ਦੋਸਨਾ ਦੀਜੈ ਅਵਰ ਜਾਣਾ। ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।